ਆਪਣਾ ਮਤਲਬ ਕੱਢ ਕੇ ਗਾਂਹ ਚੱਲ ਜਾਂਦਾ, ਕੰਮ ਤੇ ਕੋਈ ਕਿਸੇ ਦਾ ਕਰਦਾ ਨਹੀਂ। ਕਿਹੜਾ ਉਮੀਦਵਾਰ ਤੁਹਾਨੂੰ ਦੱਸੀਏ ਜੀ, ਅੱਜ ਕੱਲ੍ਹ ਨਾ ਤੇ ਬੀਜੇਪੀ ਨੇ ਕਦੀ ਕੰਮ ਕੀਤਾ, ਨਾ ਕਾਂਗਰਸ ਨੇ ਕਦੀ ਕੰਮ ਕੀਤਾ। ਜੇ ਅਕਾਲੀਆਂ ਦੀ ਸਰਕਾਰ ਸੀਗੀ ਤੇ ਥੋੜੇ ਬਹੁਤ ਕੰਮ ਹੁੰਦੇ ਸੀ ਪੰਜਾਬ 'ਚ, ਹੁਣ ਉਹ ਵੀ ਨਹੀਂ ਹੋ ਰਹੇ।
ਨਸ਼ੇ ਬੰਦ ਹੋਣੇ ਚਾਹੀਦੇ ਆ। ਦੂਸਰੀ ਗੱਲ, ਅਗਰ ਬੀਜੇਪੀ ਦੀ ਗੱਲ ਕਰੀਏ, ਮਨੀਪੁਰ ਦਾ ਕਾਂਡ ਤੇ ਸਾਰਿਆਂ ਨੂੰ ਪਤਾ ਕੀ ਹੋਇਆ, ਠੀਕ ਹੈ। ਪਰਸਨੈਲਿਟੀ ਨੂੰ ਸਪੋਰਟ ਕਰਨ ਵਾਲਾ ਬੰਦਾ ਆਉਣਾ ਚਾਹੀਦਾ ਅੱਗੇ, ਠੀਕ ਹੈ। ਮੇਨ ਤੇ ਮੇਨ ਇਹ ਗੱਲ ਹੈਗੀ।
ਇਸ ਹਲਕੇ ਦੇ ਨਵਜੋਤ ਸਿੰਘ ਸਿੱਧੂ ਦਾ
ਇੰਡੀਆ ਨੂੰ ਇਕੱਠਾ ਕਰਨਾ ਚਾਹੁੰਦੇ ਨੇ ਤੇ ਜਿਹੜੀਆਂ ਛੋਟੀਆਂ ਛੋਟੀਆਂ ਪਾਰਟੀਆਂ ਇਹ ਆਪਣੇ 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 ਵਾਸਤੇ ਲੱਗੀਆਂ, ਉਹ ਯੂਨਿਟੀ ਵਾਸਤੇ ਚੱਲ ਗਿਆ ਬਸ, ਇਸ ਕਰਕੇ।
ਸੈਂਟਰ ਦੇ ਵਿੱਚ ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਬੜਾ ਬੜਾ ਕੰਮ ਸਵਾਰਿਆ ਉਹਨਾਂ ਨੇ, ਇੰਨੀ ਗੱਲ ਨਹੀਂ ਕੋਈ। ਬੜੀਆਂ ਸੜਕਾਂ, ਬੜੇ ਪੁਲ ਬਣਾਏ ਆ ਬਾਦਲ ਸਾਹਿਬ ਨੇ।
ਸਭਾ ਚੋਣ 2024, ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਪੂਰਬੀ ਵਿਧਾਨ ਸਭਾ ਹਲਕੇ ਦੇ ਵਿੱਚ ਖੜੇ ਹਾਂ। ਇਹ ਵਿਧਾਨ ਸਭਾ ਦੀ ਗੱਲ ਕਰੀਏ, ਇਹ ਵਿਧਾਨ ਸਭਾ ਹਲਕਾ ਨਵਜੋਤ ਸਿੰਘ ਸਿੱਧੂ ਦਾ ਸੀ। ਨਵਜੋਤ ਸਿੰਘ ਸਿੱਧੂ ਤੋਂ ਪਹਿਲਾਂ ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਵੀ ਇਸ ਵਿਧਾਨ ਸਭਾ ਤੋਂ ਜਿੱਤੀ ਸੀ, ਸੋ ਵਿਧਾਇਕ ਰਹੇ ਹੈ। ਸੋ ਇੱਕ ਪਾਸੇ ਜੋੜਾ ਫਾਟਕ ਹੈ, ਤੁਹਾਨੂੰ ਤਸਵੀਰਾਂ ਦਿਖਾਵਾਂਗਾ ਜੋੜਾ ਫਾਟਕ ਦੀਆਂ। ਇੱਕ ਪਾਸੇ ਜੋੜਾ ਫਾਟਕ ਹੈ, ਦੂਸਰੇ ਪਾਸੇ ਜਿਹੜਾ ਹਲਕਾ ਸ਼ੁਰੂ ਹੁੰਦਾ ਨਵਜੋਤ ਸਿੰਘ ਸਿੱਧੂ ਦਾ। ਸੋ ਇਸ ਹਲਕੇ ਦੇ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਹਲਕੇ ਦੇ ਲੋਕ ਕੀ ਚਾਹੁੰਦੇ ਆ, ਲੋਕ ਇਸ ਵਾਰੀ ਕਿਹਨੂੰ ਜਿਤਾਓਗੇ। ਭਾਜੀ, ਲੋਕ ਸਭਾ ਚੋਣ ਹੈ, ਕੀ ਚਾਹੁੰਦੇ ਹੋ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਮੋਦੀ ਵਰਗੇ ਹੋਣਾ ਚਾਹੀਦਾ ਕੋਈ। ਮੋਦੀ ਜੋ ਵਿਕਾਸ ਕਰਦਾ ਵਾ, ਐਸੀ ਬਾਤ ਨਹੀਂ ਹੈ। ਦੇਖੋ, ਦੇਸ਼ ਨੂੰ ਕਿੱਥੇ ਲੈ ਕੇ ਜਾ ਰਿਹਾ ਅਗਲਾ, ਉਹਦੇ ਸਾਥ ਦੇਣਾ ਚਾਹੀਦਾ ਬੰਦੇ ਨੂੰ।
ਕੀ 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 ਕੰਮ ਕਰਾਉਣੇ ਚਾਹੀਦੇ ਪਹਿਲੇ?
पहले तो हमारा बड़ी कुछ बेरोजगारी भी बहुत है अंमृतसर, ऐसी कोई बात नहीं। लोग देखो परेशान है, ये लोग की बड़े काम कुम है नहीं, ਸਾਰੇ ਈ ਰਿਕਸ਼ਾ ਫੜ ਕੇ ਬਹਿ ਗਏ, ਕੰਮ ਹੈ ਨਹੀਂ। ਕਿ ਕੋ ਨੌਕਰੀ ਕਰੋ, 10,000 8,000 ਤਨਖਾਹ ਨਹੀਂ ਦਿੰਦਾ। ਕੀ ਪਤਾ ਸਰਕਾਰ ਸਾਡੇ ਵਾਸਤੇ ਕੁਝ ਕਰੇ, ਅੱਗੇ ਵੀ ਕੁਝ ਆਪਾਂ ਵੀ ਤਰੱਕੀ ਕਰੀਏ।
ਭਾਜੀ, ਕੀ ਲੱਗਦਾ ਕਿ ਲੋਕ ਸਭਾ ਚੋਣ ਹੈ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ? ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ। ਸਰ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਉਮੀਦਵਾਰ ਤੇ ਜੀ ਜਿਹੜਾ ਵੀ ਆਂਦਾ, ਆਪਣਾ ਮਤਲਬ ਕੱਢ ਕੇ ਗਾਂਹ ਚੱਲ ਜਾਂਦਾ, ਕੰਮ ਤੇ ਕੋਈ ਕਿਸੇ ਦਾ ਕਰਦਾ ਨਹੀਂ। ਕਿਹੜਾ ਉਮੀਦਵਾਰ ਤੁਹਾਨੂੰ ਦੱਸੀਏ ਜੀ, ਅੱਜ ਕੱਲ੍ਹ ਨਾ ਤੇ ਬੀਜੇਪੀ ਨੇ ਕਦੀ ਕੰਮ ਕੀਤਾ, ਨਾ ਕਾਂਗਰਸ ਨੇ ਕਦੀ ਕੰਮ ਕੀਤਾ। ਜੇ ਅਕਾਲੀਆਂ ਦੀ ਸਰਕਾਰ ਸੀਗੀ ਤੇ ਥੋੜੇ ਬਹੁਤ ਕੰਮ ਹੁੰਦੇ ਸੀ ਪੰਜਾਬ 'ਚ, ਹੁਣ ਉਹ ਵੀ ਨਹੀਂ ਹੋ ਰਹੇ। ਆਮ ਆਦਮੀ ਪਾਰਟੀ ਨੇ ਤਾਂ ਬੇੜਾ ਹੀ ਗਰਕ ਕਰ ਦਿੱਤਾ ਸਾਰਾ।
ਕੀ ਲੱਗਦਾ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ, ਪਹਿਲ ਦੇ ਆਧਾਰ ਤੇ ਕੀ ਕੰਮ ਕਰਨੇ ਚਾਹੀਦੇ?
ਪਹਿਲ ਦੇ ਆਧਾਰ ਤੇ ਲੋਕਾਂ ਦੇ ਰੋਜ਼ਗਾਰ ਦੇ ਮਸਲੇ ਜਿਹੜੇ ਹੈਗੇ ਆ, ਉਹ ਹੱਲ ਕਰਨੇ ਚਾਹੀਦੇ ਆ। ਦੇਖੋ ਜੀ, ਰੋਜ਼ਗਾਰ ਹੋਏਗਾ ਤੇ ਆਪਣੇ ਆਪ ਲੋਕੀ ਖੁਸ਼ਹਾਲ ਹੋ ਜਾਣਗੇ। ਜਿਹੜੀਆਂ ਮੁਫਤ ਦੀਆਂ ਚੀਜ਼ਾਂ ਵੰਡੀ ਜਾਂਦੇ ਨੇ ਇੱਕ ਦੂਜੇ ਨੂੰ ਦੇਖ ਕੇ, ਉਹ ਮੁਫਤਖੋਰੀ ਬੰਦ ਹੋਣੀ ਚਾਹੀਦੀ ਸਭ ਤੋਂ ਪਹਿਲੇ ਤੇ। ਤੇ ਜਿੰਨਾ ਅਸੀਂ ਮੁਫਤਖੋਰੀ ਵਾਲੇ ਪਾਸੇ ਜਾਂਦੇ ਆ, ਲੋਕੀ ਉਨੇ ਹੀ ਜ਼ਿਆਦਾ ਬੇਰੋਜ਼ਗਾਰ ਹੁੰਦੇ। ਲੋਕਾਂ ਦਾ ਕੰਮ ਕਰਨ ਨੂੰ ਦਿੱਲੀ ਸਭ ਕੁਝ ਤਾਂ ਮੁਫਤ ਮਿਲਣਾ, ਆਟਾ ਫ੍ਰੀ, ਬਿਜਲੀ ਫ੍ਰੀ, ਚੀਜ਼ਾਂ ਸਾਰੀਆਂ ਫ੍ਰੀ, ਉਹ ਰੇਟ ਘਟਾ ਦਿਓ, ਉਹਨਾਂ ਦਾ ਇਲਾਜ ਫ੍ਰੀ ਕਰੋ, ਉਹਨਾਂ ਚੀਜ਼ਾਂ ਨਾਲ ਕੋਈ ਇੰਸ਼ੋਰੈਂਸ ਦਾ ਕਰਾਓ ਪ੍ਰਾਈਵੇਟ। ਆਯੁਸ਼ਮਾਨ ਯੋਜਨਾ ਕਹੀ ਜਾ ਰਹੇ ਨੇ ਫ੍ਰੀ ਆ, ਫ੍ਰੀ ਆ, ਫ੍ਰੀ ਆ, ਮੈਨੂੰ ਨਹੀਂ ਲੱਗਦਾ ਕੁਝ ਫ੍ਰੀ ਮਿਲਦਾ ਉਹਨਾਂ ਦੇ ਆਯੁਸ਼ਮਾਨ ਯੋਜਨਾ 'ਚ। ਗਿਣਤੀ ਦੇ ਪੰਜ ਚਾਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਉਹ ਆਯੁਸ਼ਮਾਨ ਦੀ ਜਿਹੜੀ ਯੋਜਨਾ ਹੈਗੀ, ਉਹਦੇ ਅਕੋਰਡਿੰਗ ਕੰਮ ਹੁੰਦਾ। ਬਾਕੀ ਉਹ ਸਾਰੇ ਕੋਈ ਮੈਡੀਕਲ ਮੈਨੇਜਮੈਂਟ ਟ੍ਰੀਟਮੈਂਟ ਲਈ ਪੇਸ਼ੈਂਟ ਚੱਲ ਜਾਂਦਾ, ਉਹਨੂੰ ਕਹਿੰਦੇ ਨਹੀਂ, ਚੱਲਦੀ ਨਹੀਂ ਹੈ।
ਸੈਂਟਰ ਦੇ ਵਿੱਚ ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਦੇਖੋ ਜੀ, ਨਰਿੰਦਰ ਮੋਦੀ ਨੇ ਬਹੁਤ ਕੁਝ ਕੀਤਾ, ਲੇਕਿਨ ਇੱਕ ਗੱਲ ਹੋਰ ਹੈਗੀ ਹੈ ਕਿ ਗਾਂਧੀ ਪਰਿਵਾਰ ਨੂੰ ਵੀ ਆਪਾਂ ਭੁੱਲ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਵੀ ਜੇ 60 ਸਾਲ ਰਾਜ ਕੀਤਾ ਤੇ ਦੇਸ਼ ਦੇ ਵਿੱਚ ਉਹਨਾਂ ਨੇ ਵੀ ਬਹੁਤ ਡਿਵੈਲਪਮੈਂਟ ਕੀਤੀ ਸੀ, ਯਾਨੀ ਕਿ ਡਿਵੈਲਪਮੈਂਟ ਨਹੀਂ ਸੀ ਕੀਤੀ। ਲੇਕਿਨ ਮੋਦੀ ਸਰਕਾਰ ਦੇ ਅਸੀਂ ਜੁਮਲੇ ਜ਼ਿਆਦਾ ਸੁਣੇ ਆ, ਕੰਮ ਘੱਟ ਦੇਖਿਆ।
ਹਾਂਜੀ, ਲੋਕ ਸਭਾ ਚੋਣ ਹੈ, ਕੀ ਲੱਗਦਾ ਕਿ ਕੀ ਹੋਣਾ ਚਾਹੀਦਾ ਪਹਿਲ ਦੇ ਆਧਾਰ ਤੇ, ਕੀ ਕੰਮ ਹੋਣਾ ਚਾਹੀਦਾ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
ਤੁਸੀਂ ਦੱਸੋ।
ਹਾਂਜੀ, ਤੁਸੀਂ ਦੱਸੋ।
ਹਾਂਜੀ।
ਕੀ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਜੀ, ਆਪਾਂ ਕੁਝ ਨਹੀਂ ਕਹਿ ਸਕਦੇ ਜੀ, ਜਿਹੜਾ ਵੀ ਆਏਗਾ ਠੀਕ ਹੀ ਹੈ। ਹਾਂਜੀ।
ਪਹਿਲ ਦੇ ਆਧਾਰ ਤੇ ਕੀ ਕੰਮ ਕਰਨੇ ਚਾਹੀਦੇ ਆ?
ਹਾਂਜੀ।
ਪਹਿਲ ਦੇ ਆਧਾਰ ਤੇ ਕੀ ਕੰਮ ਹੋਣਾ ਚਾਹੀਦਾ?
ਇਸ ਟਾਈਮ ਤਾਂ ਕੁਝ ਹੈ ਨਹੀਂ ਦਿਮਾਗ 'ਚ, ਕੀ ਤੁਹਾਨੂੰ ਦੱਸੀਏ।
ਸੋ ਲੋਕ ਸਾਡੇ ਨਾਲ ਮੌਜੂਦ ਹੈ, ਅਸੀਂ ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਵਿਧਾਨ ਸਭਾ ਦੀ ਗੱਲ ਕਰੀਏ ਤੇ ਇਸ ਵਿਧਾਨ ਸਭਾ ਦੇ ਮੁੱਦੇ ਬਹੁਤ ਹੈ। ਸੋ ਨਸ਼ੇ ਦਾ ਮੁੱਦਾ ਇਸ ਵਿਧਾਨ ਸਭਾ 'ਚ ਹੈ, ਬੇਰੋਜ਼ਗਾਰੀ ਇਸ ਵਿਧਾਨ ਸਭਾ 'ਚ ਹੈ, ਸੋ ਕਾਫੀ ਮੁੱਦੇ ਜਿਹੜੇ ਇਸ ਵਿਧਾਨ ਸਭਾ 'ਚ ਹੈ। ਸੋ ਆਪਾਂ ਲੋਕਾਂ ਨਾਲ ਗੱਲ ਕਰਾਂਗੇ। ਭਾਜੀ, ਕੀ ਲੱਗਦਾ ਹੈ, ਕਿਹੋ ਜਿਹਾ ਹੋਣਾ ਚਾਹੀਦਾ? ਕੀ ਹੈ, ਤੁਸੀਂ ਜਦੋਂ ਆਨੇ ਰੁਮਾਲ ਰੱਖ ਲੈਂਦੇ ਹੋ?
ਏਦਾਂ ਹੀ ਰੱਖੀ, ਪਤਾ ਨਾ ਲੱਗੇ ਉਹਨਾਂ ਨੂੰ, ਆਮ ਆਦਮੀ ਨੂੰ।
ਅੱਛਾ, ਤੁਸੀਂ ਆਮ ਆਦਮੀ ਦੇ ਵਰਕਰ ਹੋ?
ਨਹੀਂ ਨਹੀਂ, ਆਪਾਂ ਕਿਸੇ ਦੇ ਨਹੀਂ ਆ। ਵੇਖੋ, ਸਭ ਤੋਂ ਵੱਡਾ ਮੁੱਦਾ ਹੈਗਾ ਭਾਜੀ ਨਸ਼ਿਆਂ ਦਾ, ਨਸ਼ੇ ਬੰਦ ਹੋਣੇ ਚਾਹੀਦੇ ਆ। ਦੂਸਰੀ ਗੱਲ, ਅਗਰ ਬੀਜੇਪੀ ਦੀ ਗੱਲ ਕਰੀਏ, ਮਨੀਪੁਰ ਦਾ ਕਾਂਡ ਤੇ ਸਾਰਿਆਂ ਨੂੰ ਪਤਾ ਕੀ ਹੋਇਆ, ਠੀਕ ਹੈ। ਪਰਸਨੈਲਿਟੀ ਨੂੰ ਸਪੋਰਟ ਕਰਨ ਵਾਲਾ ਬੰਦਾ ਆਉਣਾ ਚਾਹੀਦਾ ਅੱਗੇ, ਠੀਕ ਹੈ। ਮੇਨ ਤੇ ਮੇਨ ਇਹ ਗੱਲ ਹੈਗੀ।
ਇਸ ਹਲਕੇ ਦੇ ਨਵਜੋਤ ਸਿੰਘ ਸਿੱਧੂ ਦਾ ਹਲਕਾ ਹੈ, ਇਸ ਹਲਕੇ ਦੇ ਮੁੱਦੇ ਕੀ ਹੈ?
ਨਸ਼ੇ ਬੰਦ ਹੋਣੇ ਚਾਹੀਦੇ ਆ। ਆ ਇੱਧਰ ਆਜੋ, ਪਿੱਛੇ ਟੀਕੇ ਲਾ, ਉਹ ਬਿੱਲੇ ਵਾਲੇ ਚੌਂਕ ਜਾ ਕੇ ਵੇਖੋ, ਸਾਰੇ ਰੱਜੇ ਹੋਣੇ ਆ। ਨਸ਼ੇ ਬੜੇ, ਲੁੱਟਾਂ ਖੋਹਾਂ ਬੜੀਆਂ, ਰਾਤ ਨੂੰ ਪੁਲ ਦੇ ਥੱਲੋਂ ਚੱਲ ਜਾਓ, ਲੁੱਟਾਂ ਖੋਹਾਂ ਪੱਕੀਆਂ, ਬੰਦਾ ਆਉਂਦਾ ਜਾਂਦਾ ਹੀ ਨਹੀਂ, ਕਦੀ ਵੀ ਨਹੀਂ ਆਇਆ ਜਾਏਗਾ ਬੰਦਾ।
ਉੱਪਰ ਕੇਂਦਰ ਦੇ ਵਿੱਚ ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਸਹੀ ਵੇਖੋ, ਆਣਾ ਉਹੀ ਬੰਦਾ ਚਾਹੀਦਾ ਜਿਹੜਾ ਸਹੀ ਹੋਵੇ, ਜਿਹੜਾ ਜਨਤਾ ਬਾਰੇ ਸੋਚੇ। ਜੇ ਬੀਜੇਪੀ ਸੋਚੇ ਕਿ ਬੀਜੇਪੀ ਆਏ। ਅਗਰ ਬੀਜੇਪੀ ਦੀ ਮੇਨ ਪੁਆਇੰਟ ਦੀ ਗੱਲ ਕਰੀਏ ਤੇ ਮਨੀਪੁਰ ਦੇ ਵਿੱਚ ਕੀ ਕਾਂਡ ਹੋਇਆ, ਉਹਦੇ ਕਰਕੇ ਬੜੀ ਨੈਗੇਟਿਵਿਟੀ ਹੈ।
ਸੋ ਲੋਕ ਸਭਾ ਹੈ, ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਸ ਹਲਕੇ ਦੇ ਲੋਕ ਕੀ ਹਲਕੇ ਦੇ ਲੋਕ ਵਿਕਾਸ ਦੇ ਮੁੱਦੇ ਨੂੰ ਲੈ ਕੇ ਵੋਟ ਪਾਣਗੇ ਜਾਂ ਫਿਰ ਇਸ ਹਲਕੇ ਦੇ ਲੋਕ ਨਸ਼ੇ ਦੇ ਮੁੱਦੇ ਨੂੰ ਲੈ ਕੇ ਵੋਟ ਪਾਉਣਗੇ। ਸੋ ਲੋਕ ਸਾਡੇ ਨਾਲ ਮੌਜੂਦ ਹੈ। ਪਾਪਾ ਜੀ, ਹਾਂਜੀ ਭਾਜੀ, ਕੀ ਲੱਗਦਾ navjot ਸਿੰਘ ਸਿੱਧੂ ਦੇ ਹਲਕੇ 'ਚ ਤੁਸੀਂ ਹੋ ਕਿਸ ਵੋਟ ਨੂੰ ਕਿਸ ਮੁੱਦਿਆਂ ਦੇ ਆਧਾਰ ਤੇ ਵੋਟ ਪਾਓਗੇ ਲੋਕ ਸਭਾ ਚੋਣਾਂ 'ਚ?
ਜੀ, ਦੇਖੋ ਜੀ, ਵਿਕਾਸ ਦੇ ਮੁੱਦੇ ਤੇ ਹੀ ਅਸੀਂ ਵੋਟਾਂ ਪਾਵਾਂਗੇ। ਜਿਹੜਾ ਸਾਨੂੰ ਵਿਕਾਸ ਹੈ ਉਹ ਸਾਨੂੰ ਸਾਡੇ ਮੁਹੱਲੇ 'ਚ ਚਾਹੀਦਾ, ਜਿਹੜਾ ਕਿ ਸਾਨੂੰ ਕਿਸੇ ਕੋਲੋਂ ਵੀ ਨਹੀਂ ਮਿਲ ਪਾਇਆ ਅੱਜ ਤੱਕ। ਸਾਡੀ ਸੀਵਰੇਜ ਕਾਰਜ ਪ੍ਰਣਾਲੀ, ਹੋਦੀਆਂ ਸਾਡੀਆਂ ਭਰੀਆਂ ਪਈਆਂ ਨੇ, 7-7 ਸਾਲਾਂ ਤੋਂ ਇਹਨਾਂ 'ਚ ਮਸ਼ੀਨਾਂ ਨਹੀਂ ਲੱਗੀਆਂ ਤੇ ਗਲੀਆਂ 'ਚ ਬਹੁਤ ਬੁਰਾ ਹਾਲ ਹੈ। ਗਲੀਆਂ ਇੰਨੀਆਂ ਬਦਹਾਲ ਹੋਈਆਂ, ਜਿਹੜੇ ਬਰਸਾਤੀ ਚੈਂਬਰ ਨੇ ਉਹ ਓਵਰ ਹੋ ਕੇ ਲੋਕਾਂ ਦੇ ਘਰਾਂ ਦੇ ਅੰਦਰ ਜਾ ਰਹੇ ਨੇ ਔਰ ਪੀਣ ਵਾਲਾ ਪਾਣੀ ਇੰਨਾ ਬਦਬੂਦਾਰ ਆ ਰਿਹਾ ਕਿ ਜਿਸ ਤਰ੍ਹਾਂ ਇਹ ਚੈਂਬਰ 'ਚੋਂ ਪਾਣੀ ਲੈਂਦੇ ਆ ਘਰ ਦਾ ਪੀਣ ਵਾਸਤੇ, ਇੰਨਾ ਗੰਦਾ ਪਾਣੀ ਹੈ। ਕੋਈ ਸੁਧਾਰ ਨਹੀਂ ਹੋ ਰਿਹਾ, ਕੋਈ ਵਿਕਾਸ ਨਹੀਂ ਹੋ ਰਿਹਾ ਸਾਡੇ।
ਤੇ ਗੱਲ ਕਰੀਏ ਤੇ ਕਿਹੋ ਜਿਹੇ ਉਮੀਦਵਾਰ, ਕਿਹੜੇ ਉਮੀਦਵਾਰ ਤੇ ਵਿਸ਼ਵਾਸ ਜਤਾਓਗੇ ਇਸ ਵਾਰੀ ਜਿਹੜਾ ਤੁਹਾਡੀ ਮੁਸ਼ਕਲਾਂ ਨੂੰ ਹੱਲ ਕਰ ਸਕੇ?
ਦੇਖੋ ਜੀ, ਜਿਹੜਾ ਜੀ ਲੋਕਾਂ ਦੇ ਵਿਸ਼ਵਾਸ ਨੂੰ ਜਿੱਤ ਸਕੇ, ਲੋਕਾਂ ਦੇ ਗੱਲਾਂ ਨੂੰ ਪੂਰਾ ਕਰੇ, ਜੋ ਵਿਸ਼ਵਾਸ ਜੋ ਵਾਅਦਾ ਹਰ ਵਾਰੀ ਹਰ ਵੋਟਾਂ 'ਚ ਸਾਡੇ ਨਾਲ ਕੀਤਾ ਜਾਂਦਾ, ਹਰ ਪੋਲੀਟੀਸ਼ੀਅਨ ਜਿੰਨੇ ਵੀ ਆਉਂਦੇ ਨੇ ਕਰਦੇ ਨੇ, ਪਰ ਕੋਈ ਵੀ ਉਹ ਪੂਰਾ ਨਹੀਂ ਉਤਰ ਪਾਉਂਦਾ।
ਆਮ ਆਦਮੀ ਪਾਰਟੀ ਦੇ 2.5 ਸਾਲਾਂ ਦਾ ਕੈਰੀਅਰ ਨੂੰ ਕਿਵੇਂ ਦੇਖਦੇ ਹੋ? 2.5 ਸਾਲ ਹੋ ਗਏ ਉਹਨਾਂ ਨੂੰ ਪੰਜਾਬ 'ਚ ਸਰਕਾਰ ਬਣੇ, ਕੀ ਲੱਗਦਾ ਕਿ ਉਮੀਦਵਾਰ ਵਿਸ਼ਵਾਸ ਜਿੱਤ ਪਾਓਗੇ ਲੋਕਾਂ ਦਾ?
ਦੇਖੋ ਜੀ, ਇਸ ਟਾਈਮ ਜਿਹੜਾ ਨਾ ਡਾਵਾਂਡੋਲ ਹੀ ਹੈ, ਜਦੋਂ ਜਨਤਾ ਦਾ ਪੂਰਾ ਪ੍ਰੋਪਰ ਜਿਹੜਾ ਯਕੀਨ ਕੋਈ ਵੀ ਪਾਰਟੀ ਅੱਜ ਤੱਕ ਨਹੀਂ ਜਿੱਤ ਪਾਈ ਤੇ ਜਨਤਾ ਖੁਸ਼ ਨਹੀਂ ਹੈਗੀ ਇਹਨਾਂ ਤੋਂ ਕਿਸੇ ਕੋਲੋਂ।
ਸੈਂਟਰ ਦੇ ਵਿੱਚ ਰਾਹੁਲ ਗਾਂਧੀ ਜਾਂ ਨਰਿੰਦਰ ਮੋਦੀ?
ਸੈਂਟਰ ਦੇ ਵਿੱਚ ਰਾਹੁਲ ਗਾਂਧੀ ਜੀ, ਰਾਹੁਲ ਗਾਂਧੀ ਦੇ ਸਪੋਰਟ ਚਾਹੀਦੀ ਕਹਿੰਦੇ ਕਾਂਗਰਸ ਆਣੀ ਚਾਹੀਦੀ ਹੈ। ਕਾਂਗਰਸ ਦੇ ਰਾਜ ਵਿੱਚ ਜਿਹੜਾ ਇਹ ਜਨਤਾ ਇੰਨੀ ਪਰੇਸ਼ਾਨ ਨਹੀਂ ਸੀ, ਇੰਨੀ ਦੁਖੀ ਨਹੀਂ ਸੀ ਜਿੰਨੀ ਕਿ ਇਸ ਟਾਈਮ ਹੈਗੀ ਹੈ।
ਸੋ ਅੰਨਾ ਨੇ ਜ਼ਰੂਰ ਕਿਹਾ ਕਿ ਸੈਂਟਰ ਦੇ ਵਿੱਚ ਕਾਂਗਰਸ ਆਣੀ ਚਾਹੀਦੀ ਹੈ। ਸੋ ਅਸੀਂ ਲੋਕਾਂ ਨਾਲ ਗੱਲ ਕਰਾਂਗੇ, ਹੋਰ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ, ਲੋਕ ਕਿਸ ਵੀ ਮੁੱਦਿਆਂ ਨੂੰ ਲੈ ਕੇ ਵੋਟ ਕਰਨਗੇ। ਭਾਜੀ, ਕੀ ਲੱਗਦਾ ਲੋਕ ਸਭਾ ਚੋਣਾਂ ਦੇ ਵਿੱਚ, ਲੋਕ ਸਭਾ ਚੋਣ ਆ ਗਈ ਹੈ, ਲੋਕ ਸਭਾ ਚੋਣਾਂ 'ਚ ਕੀ ਲੱਗਦਾ ਭਾਜੀ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ? ਵੋਟ ਕਰਦੇ ਹੋ? VOTING ਕਰਦੇ?
ਹਾਂਜੀ, VOTING ਤਾਂ ਕਰਦੇ ਹਾਂ, ਪਰ ਇਸ ਚੀਜ਼ ਬਾਰੇ ਨੌਲੇਜ ਹੈ।
ਸੋ ਭਾਜੀ, ਕੀ ਲੱਗਦਾ ਤੁਹਾਨੂੰ?
ਭਾਈ ਨੂੰ ਨੌਲੇਜ ਹੀ ਨਹੀਂ ਹੈਗੀ ਚੀਜ਼ ਬਾਰੇ।
ਵੋਟ ਕਰਦੇ ਹੋ? ਸੋ ਲੋਕ ਜ਼ਰੂਰ ਮੁੱਦੇ ਲੋਕਾਂ ਦੇ ਜ਼ਰੂਰ ਹੈ, ਲੇਕਿਨ ਜਿਵੇਂ ਕਿ ਉਹਨਾਂ ਨੇ ਕਿਹਾ ਕਿ VOTING ਹੀ ਨਹੀਂ ਕਰਦੇ। ਸੋ ਲੋਕਾਂ ਨਾਲ ਗੱਲ ਕਰਾਂਗੇ, ਲੋਕਾਂ ਕੋ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ, ਲੋਕ ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਕਰਨਗੇ। ਪਾਪਾ ਜੀ, ਕੀ ਲੱਗਦਾ ਲੋਕ ਸਭਾ ਚੋਣਾਂ 'ਚ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਜਿਹੜਾ ਲੋਕਾਂ ਦਾ ਭਲਾ ਕਰੇ ਜੀ, ਉਹ ਚਾਹੀਦਾ ਉਮੀਦਵਾਰ। ਹਾਂਜੀ, ਤੇ ਕੋਈ ਜਿਹੜਾ ਯੂਨਿਟੀ ਕਰ ਸਕੇ, ਸਾਰੇ ਜਿਹੜੇ ਖੰਡ ਵੱਖ-ਵੱਖ ਹੋਏ ਪਾਰਟੀਆਂ ਸਾਰੇ ਇਕੱਠੇ ਜਿਹੜਾ ਕਰ ਸਕੇ, ਏਕਤਾ ਜਿਹੜਾ ਕਰ ਸਕੇ, ਸਾਨੂੰ ਤੇ ਉਹ ਬੰਦਾ ਚਾਹੀਦਾ ਜੀ।
ਨਵਜੋਤ ਸਿੰਘ ਸਿੱਧੂ ਦਾ ਹਲਕਾ ਹੈ ਤੁਹਾਡੇ ਵਾਲਾ। ਨਵਜੋਤ ਸਿੰਘ ਸਿੱਧੂ ਦੇ ਹਲਕੇ 'ਚ ਤੁਸੀਂ ਵਿਸ਼ਵਾਸ ਜਤਾਓਗੇ ਆਮ ਆਦਮੀ ਪਾਰਟੀ ਦੇ, ਕਾਂਗਰਸ ਤੇ ਅਕਾਲੀ ਦਲ ਤੇ? ਕਿਉਂਕਿ ਹੁਣ ਤੇ ਚਾਰ ਉਮੀਦਵਾਰ ਹੋਗੇ ਤੁਹਾਡੇ ਸਾਹਮਣੇ।
ਇਸ ਲਈ ਤੇ ਆਪਾਂ ਬੀਜੇਪੀ ਦੇ ਹੱਕ 'ਚ ਆ ਜੀ, ਬੀਜੇਪੀ ਦੇ ਹੱਕ, ਕਿਉਂਕਿ ਉਹ ਯੂਨਿਟੀ ਚਾਹੁੰਦਾ, ਇੰਡੀਆ ਨੂੰ ਇਕੱਠਾ ਕਰਨਾ ਚਾਹੁੰਦੇ ਨੇ। ਤੇ ਜਿਹੜੀਆਂ ਛੋਟੀਆਂ ਛੋਟੀਆਂ ਪਾਰਟੀਆਂ ਇਹ ਆਪਣੇ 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 ਪਾਸੇ ਲੱਗੀਆਂ, ਉਹ ਯੂਨਿਟੀ ਵਾਸਤੇ ਚੱਲ ਗਿਆ ਬਸ, ਇਸ ਕਰਕੇ।
ਸੈਂਟਰ ਦੇ ਵਿੱਚ ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਨਹੀਂ, ਮੋਦੀ, ਮੋਦੀ ਸੈਂਟਰ 'ਚ, ਉੱਪਰ ਦੀ ਫਿਰ।
ਪਾਪਾ ਜੀ, ਤੁਸੀਂ ਕੀ ਸੋਚਦੇ ਹੋ, ਲੋਕ ਸਭਾ ਚੋਣ ਦੀ VOTING ਕਰਦੇ ਹੋ?
ਉਹਨਾਂ ਨੇ ਕਿਹਾ ਦੱਸਤਾ, ਉਹੀ ਸੀਗਾ, ਸੇਮ ਹੀ ਆ ਉਹਨਾਂ ਨੇ।
ਵੈਸੇ ਹੀ ਦੱਸ ਦਿਓ, ਤੁਸੀਂ ਵੋਟ ਕਰਦੇ ਹੋ, ਕੋਈ ਮੁੱਦੇ ਯਾਦ ਰੱਖ ਕੇ ਦਿਮਾਗ ਦੇ ਵਿੱਚ ਤੇ ਫੇਰ ਹੀ ਵੋਟ ਕਰਦੇ ਹੋਣੇ?
ਹਾਂ।
ਕੀ ਕੀ ਮੁੱਦੇ ਆ ਤੁਹਾਡੇ, ਕੀ ਲੱਗਦਾ?
ਸਾਡੇ ਦੇ ਮੁੱਦੇ ਕਰੇ ਪੰਜਾਬ ਦੇ ਅਕਾਲੀ ਸਰਕਾਰ ਆਵੇ ਫੇਰ ਇੱਕ ਵਾਰ, ਬਾਦਲ ਸਰਕਾਰ ਆਵੇ। ਬੜਾ ਬੜਾ ਕੰਮ ਸਵਾਰਿਆ ਉਹਨਾਂ ਨੇ, ਇੰਨੀ ਗੱਲ ਨਹੀਂ ਕੋਈ। ਬੜੀਆਂ ਸੜਕਾਂ, ਬੜੇ ਪੁਲ ਬਣਾਏ ਆ ਬਾਦਲ ਸਾਹਿਬ ਨੇ।
ਸੋ ਅੱਗੇ ਚੱਲਦੇ ਹਾਂ, ਅੱਗੇ ਵੀ ਲੋਕਾਂ ਕੋ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ, ਕਿਉਂਕਿ ਜਿਹੜੇ ਸਭ ਤੋਂ ਜ਼ਿਆਦਾ ਮੁੱਦੇ ਆ, ਦੁਕਾਨਦਾਰਾਂ ਦੇ ਮੁੱਦੇ ਹੁੰਦੇ ਸਭ ਤੋਂ ਜ਼ਿਆਦਾ। ਭਾਜੀ, ਕੀ ਲੱਗਦਾ ਲੋਕ ਸਭਾ ਚੋਣ ਹੈ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਉਮੀਦਵਾਰ ਹੋਣਾ ਚਾਹੀਦਾ ਵਧੀਆ ਮਾੜਾ, ਜਿਹੜਾ ਲੋਕਾਂ ਦੇ ਕੰਮ ਕੁਮ ਦੇਖੇ, ਜਿਹੜੀ ਪਰੇਸ਼ਾਨੀਆਂ ਸੰਭਾਲੇ, ਪਰੇਸ਼ਾਨੀਆਂ ਵੇਖੇ, ਕਿਹੜੀ ਪਰੇਸ਼ਾਨੀਆਂ ਆ ਰਹੀਆਂ ਬਸ।
ਤੁਹਾਡੇ ਇਲਾਕੇ 'ਚ ਤੇ ਕਾਫੀ ਮੁੱਦੇ ਆ, ਵਿਕਾਸ ਦਾ ਮੁੱਦਾ, ਨਸ਼ੇ ਦਾ ਮੁੱਦਾ, ਇਹ ਗੱਲਾਂ ਧਿਆਨ 'ਚ ਰੱਖ ਕੇ VOTING ਕਰੋਗੇ?
ਭਾਈ, ਸਾਰੇ ਇਲਾਕੇ 'ਚ ਇਹੀ ਮੁੱਦਾ ਗਾ। ਜੀ ਜੀ।
ਖਾਸ ਕਰਕੇ ਅੰਮ੍ਰਿਤਸਰ ਵਿੱਚ, ਖਾਸ ਕਰਕੇ ਅੰਮ੍ਰਿਤਸਰ ਵਿੱਚ ਹੈਗਾ।
ਤੇ ਜੇ ਗੱਲ ਕਰੀਏ ਤੇ ਸੈਂਟਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ, ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਇਸ ਟਾਈਮ ਤੇ ਜਿਹੜੀ ਸਰਕਾਰ ਇਸ ਟਾਈਮ ਚੱਲਦੀ ਪਈ ਆ ਸੈਂਟਰ 'ਚ, ਉਹ ਸਹੀ ਆ।
ਸੋ ਗੱਲਬਾਤ ਜ਼ਰੂਰ ਭਾਜੀ ਕਰ ਰਹੇ ਸੀ, ਲੇਕਿਨ ਜਿਹੜੇ ਦੁਕਾਨਦਾਰ ਸੀ ਉਹ ਜ਼ਰੂਰ ਥੱਲੋਂ ਹੱਥ ਮਾਰਦੇ ਨਜ਼ਰ ਆਏ। ਸੋ ਲੋਕ ਗੱਲ ਕਰਨਾ ਚਾਹੁੰਦੇ ਆ, ਲੇਕਿਨ ਜ਼ਿਆਦਾਤਰ ਬੋਲਦੇ ਵੀ ਨਹੀਂ ਕੁਛ। ਜੇ ਕੋਈ ਬੋਲਦਾ, ਉਸ ਨੂੰ ਬੇਸਿਕਲੀ ਚੁੱਪ ਵੀ ਕਰਾਇਆ ਜਾਂਦਾ ਕਿ ਰਾਜਨੀਤੀ ਦੇ ਮੁੱਦੇ ਤੇ ਬਹੁਤ ਘੱਟ ਲੋਕ ਗੱਲ ਕਰਦੇ ਨਜ਼ਰ ਆਉਂਦੇ ਆ, ਕੁਝ ਬੋਲਦੇ ਆ। ਸੋ ਹੋਰ ਲੋਕਾਂ ਨਾਲ ਗੱਲ ਕਰਾਂਗੇ। ਭਾਜੀ, ਕੀ ਲੱਗਦਾ ਲੋਕ ਸਭਾ ਚੋਣਾਂ 'ਚ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਉਮੀਦਵਾਰ ਕੰਮ ਕਰਨ ਵਾਲਾ ਹੀ ਹੋਣਾ ਚਾਹੀਦਾ, ਵਧੀਆ ਵਧੀਆ ਬੰਦਾ ਹੋਣਾ ਚਾਹੀਦਾ ਕੰਮ ਕਰਨ ਵਾਲਾ।
ਮੁੱਦੇ ਕੀ ਕੀ ਹੈ?
ਮੁੱਦੇ ਸਾਰੇ ਸਾਹਮਣੇ ਹੀ ਹੈ।
ਸੈਂਟਰ ਦੇ ਵਿੱਚ ਕੀ ਦੇਖਦੇ ਹੋ, ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਹੁਣ ਵਕਤ ਹੈਗਾ ਥੋੜਾ ਜਿਹਾ ਸਮਝਦਾਰੀ ਰੱਖਣ ਦਾ ਵੀ ਕੰਮ ਪਹਿਲਾਂ ਕਿਸ ਤਰ੍ਹਾਂ ਦੇ ਹੋ ਰਹੇ ਸੀ, ਹੁਣ ਕਿਸ ਤਰ੍ਹਾਂ ਦੇ ਹੋ ਰਹੇ ਨੇ। ਬਸ ਉਹਨਾਂ ਨੂੰ ਆਪਸ 'ਚ ਕੰਪੈਰੀਜ਼ਨ ਕਰਨ ਦਾ, ਜਿਹਨੂੰ ਕੰਮ ਸਹੀ ਲੱਗਦਾ ਉਹਨੂੰ ਵੋਟ ਪਾਉਣਾ ਚਾਹੀਦਾ।
ਤੁਹਾਡੇ ਏਰੀਆ ਨਵਜੋਤ ਸਿੰਘ ਸਿੱਧੂ ਦਾ ਹੀ, ਨਵਜੋਤ ਸਿੰਘ ਸਿੱਧੂ ਨੇ ਜ਼ਿਆਦਾ ਕੰਮ ਕੀਤਾ ਜਾਂ ਆਪ ਵਿਧਾਇਕ ਜੀਵਨ ਜੋਤ ਨੇ?
ਨਹੀਂ, ਉਹ ਥੋੜੀ ਜਿਹੀ ਸਿਚੁਏਸ਼ਨ ਹੋਰ ਹਿਸਾਬ ਦੀਆਂ ਸੀ ਨਾ। ਸਿੱਧੂ ਸਾਹਿਬ ਦੀ ਕੋਈ ਇਹੋ ਜਿਹੀ ਹੈਗੀ ਸੀ, ਬਸ ਉਹ ਹਾਲਾਤ ਕੁਛ ਇਹੋ ਜਿਹੇ ਹੈਗੇ ਸੀ ਨਾ। ਸਿੱਧੂ ਸਾਹਿਬ ਮਾੜੇ ਨੇ ਨਾ, ਹੁਣ ਆਮ ਆਦਮੀ ਪਾਰਟੀ ਵੀ ਕੰਮ ਕਰ ਰਹੀ ਹੈ ਤੇ ਮਾੜਾ ਕੰਮ ਨਹੀਂ ਕਰ ਰਹੀ, ਵਧੀਆ ਕੰਮ ਕਰ ਰਹੀ ਹੈ।
ਕੀ ਲੱਗਦਾ ਪੰਜਾਬ 'ਚ ਜਿਹੜੇ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕੀਤੇ ਆ ਤੇ ਵਿਸ਼ਵਾਸ ਲੋਕਾਂ ਦਾ ਜਿੱਤ ਪਾਉਗੇ ਉਹਨਾਂ ਦੇ ਉਮੀਦਵਾਰ?
ਪਿਛਲਾ ਕੰਪੈਰੀਜ਼ਨ ਕਰੀਏ ਤੇ ਮਸਲਨ ਕਾਫੀ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਤੇ ਹੁਣ ਇੱਕਦਮ ਤੇ 5 ਸਾਲ ਦੇ ਵਿੱਚ ਸਾਰਾ ਕੁਝ ਨਹੀਂ ਹੋ ਜਾਣਾ। ਥੋੜਾ ਥੋੜਾ ਟਾਈਮ ਚਾਹੀਦਾ ਹੈ ਤੇ ਤਾਂ ਹੀ ਅਗਲੇ ਸਟੈਪ ਫਿਰ ਸੋਚਦੇ ਨਾ। ਇੱਕਦਮ ਤੇ ਕੋਈ ਕੰਮ ਨਹੀਂ ਹੋ ਸਕਦਾ। ਸਿਸਟਮ ਬੜਾ ਪੁਰਾਣਾ ਵਿਗੜਿਆ ਹੋਵੇ ਤੇ ਫਿਰ ਉਹਨੂੰ ਆਪਾਂ ਕਹੀਏ ਵੀ ਸਾਲ ਦੇ ਵਿੱਚ ਹੀ ਉਹ ਸਾਰਾ ਕੁਝ ਹੋ ਜਾਵੇ, ਐਵੇਂ ਨਹੀਂ ਹੋ ਸਕਦਾ।
ਸੋ ਬਿਲਕੁਲ ਸਹੀ ਕਿਹਾ, ਸਿਸਟਮ ਵਿਗੜਿਆ ਹੋਇਆ ਤੇ ਉਹਨੂੰ ਸੁਧਾਰਨ ਲਈ ਸਮਾਂ ਜ਼ਰੂਰ ਚਾਹੀਦਾ। ਸੋ ਲੋਕਾਂ ਨੂੰ ਵਿਸ਼ਵਾਸ ਹੈ, ਲੇਕਿਨ ਲੋਕਾਂ ਨੂੰ ਲੋਕ ਸਭਾ ਚੋਣਾਂ ਦਾ ਵੀ ਇੰਤਜ਼ਾਰ ਹੈ ਤੇ ਲੋਕਾਂ ਦੀ ਇਹ ਜ਼ਰੂਰ ਮੰਗ ਹੈ ਕਿ ਉਮੀਦਵਾਰ ਉਹ ਹੋਣਾ ਚਾਹੀਦਾ ਜਿਹੜੇ ਸਾਰੇ ਸਿਸਟਮ ਨੂੰ ਸੈੱਟ ਕਰ ਸਕੇ, ਜਿਹੜੇ ਜਿਹੜੇ ਮੁੱਦੇ ਹੈ, ਭਾਵੇਂ ਉਹ ਬੇਰੁਜ਼ਗਾਰੀ ਦਾ ਮੁੱਦਾ ਹੈ, ਨਸ਼ੇ ਦਾ ਮੁੱਦਾ ਹੈ, ਉਸ ਮੁੱਦਿਆਂ ਨੂੰ ਹੱਲ ਕਰ ਸਕੇ। ਸੋ ਕੇਂਦਰ ਦੇ ਵਿੱਚ ਕੋਈ ਵੀ ਆਏ, ਲੇਕਿਨ ਆਮ ਲੋਕਾਂ ਬਾਰੇ ਉਹ ਆਉਣਾ ਚਾਹੀਦਾ ਜਿਹੜਾ ਆਮ ਲੋਕਾਂ ਬਾਰੇ ਸੋਚ ਸਕੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।